ਫਿਰ ਸਾਰਿਆਂ ਨੇ ਸਾਡੇ ਜਾ ਕੇ ਕਾਰਵਾਈ ਕਰਨੀ ਆ। ਸਾਨੂੰ ਆ ਕੇ ਪੁੱਛਣਗੇ, ਇੱਥੇ ਟਾਹਲੀ ਪਈ ਸੀ, ਇਹਦੀ ਇੰਨੀਆਂ ਲੈਂਥਾਂ ਸੀ, ਇੰਨਾ ਮੋਟਾ ਸੀ, ਇੰਨੀ ਚੌੜੀ ਸੀ ਇਹ, ਉਲਟਾ ਸਾਡੇ ਤੇ ਫਿਰ ਪਰਚਾ ਕਰਨ ਜਾਣਗੇ ਉਹ। ਸਾਨੂੰ ਸਮਝ ਨਹੀਂ ਆ ਰਹੀ ਵੀ ਇਹ ਸਰਕਾਰੀ ਹੈ ਵੀ ਹੈ ਜਾਂ ਨਹੀਂ ਹੈ, ਸਾਨੂੰ ਤਾਂ ਇਹ ਨਹੀਂ ਪਤਾ। ਪਰ ਉਹ ਕਹਿ ਕੇ ਚਲੇ ਗਏ ਸਾਨੂੰ ਵੀ ਤੁਸੀਂ ਇਹਨੂੰ ਹੱਥ ਨਹੀਂ ਲਾਣਾ, ਇਹ ਜੰਗਲਾਤ ਮਹਿਕਮੇ ਦਾ, ਅਸੀਂ ਆਵਾਂਗੇ, ਕਾਰਵਾਈ ਕਰਕੇ ਫਿਰ।
ਅਸੀਂ ਸੁਨੇਹਾ ਵੀ ਲਾਇਆ ਬਾਈ, ਜੇ ਨਾ ਸੁਨੇਹਾ ਲਾਇਆ ਫੇਰ ਹੈਗਾ ਬਾਈ ਅਸੀਂ ਲਾਇਆ ਨਹੀਂ। ਅੰਕਲ ਜਾ ਕੇ ਘਰੇ ਕਹਿ ਕੇ ਆਇਆ ਉਹ ਮੁੰਡੇ ਨੂੰ ਬੇਲਦਾਰ ਨੂੰ ਵੀ ਭਾਈ ਸਾਡਾ ਆਹ ਕੰਮ ਕਰੋ ਪੁੱਤ, ਮਿੰਨਤਦਾਰੀ।
2 ਵਜੇ ਜਾ ਕੇ ਆਏ ਹਾਂ ਜੀ। ਲਗਭਗ ਡੇਢ ਮਹੀਨਾ ਹੋ ਗਿਆ ਜਦੋਂ ਜੀ ਮੀਂਹ ਪੈਂਦੇ ਸੀਗੇ।
ਜਿਹੜੀ ਡੇਢ ਮਹੀਨੇ ਦੇ ਕਿਰਾਇਆ ਤੁਸੀਂ ਭਰ ਰਹੇ ਹੋ ਜਗ੍ਹਾ ਦਾ?
ਹਾਂਜੀ।
ਦਰਖਤ ਉਹਨਾਂ ਦਾ ਮਹਿਕਮੇ ਵਾਲਾ ਦਾ ਪਿਆ।
ਹਾਂਜੀ, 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 ਹਾਂਜੀ।
ਜਗ੍ਹਾ ਦਾ ਕਿਰਾਇਆ ਤੁਸੀਂ ਦਿੰਦੇ ਹੋ?
ਹਾਂਜੀ।
ਤੇ ਪ੍ਰਾਪਰਟੀ ਪਈ ਆ ਉਹਨਾਂ ਦੀ, ਮਹਿਕਮੇ ਵਾਲਿਆਂ ਦੀ ਸਰਕਾਰ।
ਹਾਂਜੀ, ਹਾਂਜੀ। ਅਸੀਂ ਤਾਂ ਕਿਸੇ ਦੀ ਜਗ੍ਹਾ 'ਤੇ ਬੈਠੇ ਹਾਂ ਹੁਣ।
ਬਿਲਕੁਲ, ਤੁਹਾਡੇ ਕੋਲ ਤਾਂ ਕਿਰਾਏ ਤੇ ਹੀ ਹੈ ਜੀ।
ਆਹ ਕਿਰਾਏ ਤੇ, ਉਹਦੇ ਪਰਲੇ ਪਾਸੇ ਕਿਸੇ ਦੀ ਹੈ, ਜਿੱਥੇ ਮੋਟਰਸਾਈਕਲ ਖੜੇ ਆ ਮੇਰੇ ਹੁਣ। ਅੱਛਾ। ਉਹ ਕਿਸੇ ਦਾ।
ਜਿਹੜੀ ਤੁਸੀਂ ਕਿਰਾਏ ਤੇ ਲਈ ਆ, ਉੱਥੇ ਹੁਣ ਇਸ ਟਾਈਮ ਸਰਕਾਰੀ ਦਰਖਤ ਡਿੱਗਿਆ ਪਿਆ।
ਉੱਥੇ ਸਰਕਾਰੀ ਦੇ ਦਰਖਤ ਡਿੱਗਿਆ ਹੋਇਆ।
ਤੁਸੀਂ ਯਾਨੀ ਅਧਿਕਾਰੀਆਂ ਨੂੰ ਸਾਰਿਆਂ ਨੂੰ ਦੱਸ ਚੁੱਕੇ ਹੋ ਵੀ ਭਾਈ ਮੇਰੀ ਬੇਨਤੀ ਸੁਣੋ।
ਹਾਂਜੀ।
ਹਾਂਜੀ ਜਨਾਬ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਨਾ ਜੀ ਕੁੱਪ, ਇਸ ਟਾਈਮ ਖੜੇ ਆਪਾਂ ਮਲੌਦ ਰੋਡ ਕੁੱਪ ਟੋਟੇ ਤੇ। ਇੱਕ ਆ ਤੁਸੀਂ ਪਿੱਛੇ ਦੇਖੋ, ਸਾਡੇ ਇੱਕ ਬੜਾ ਵੱਡਾ ਕਿੱਕਰ ਦਾ ਦਰਖਤ ਡਿੱਗਿਆ ਪਿਆ, ਜਿਹੜਾ ਕਿ ਸਾਡੇ ਇੱਧਰ ਪਲਾਟ ਦੇ ਵਿੱਚ ਆ ਕੇ ਡਿੱਗਿਆ। ਤਕਰੀਬਨ ਲਗਭਗ ਡੇਢ ਮਹੀਨਾ ਹੋ ਗਿਆ ਇਹਨੂੰ ਡਿੱਗੇ ਨੂੰ। ਕੋਈ ਜੰਗਲਾਤ ਮਹਿਕਮਾ, ਕੋਈ ਹੋਰ, ਕੋਈ ਸਾਡੀ ਸਾਰ ਨਹੀਂ ਲੈਣ ਆ ਰਿਹਾ। ਇੱਕ ਇਹਦੇ ਨਾਲ ਦਾ ਹੀ ਇੱਕ ਉਹ ਰੋਡ ਦੇ ਪਰਲੇ ਪਾਸੇ ਦੇਖੋ ਤੁਸੀਂ, ਇੱਕ ਉੱਧਰ ਡਿੱਗਿਆ ਪਿਆ, ਜਿਹਦੇ ਕਿ ਬਿਲਕੁਲ ਸੜਕ ਦੇ ਉੱਪਰ ਪਿਆ ਤਾਂ ਉਹਦੇ ਨਾਲ ਲਗਭਗ ਜੋ ਇੱਥੇ ਰਾਹਗੀਰ ਅਨੇਕਾਂ ਲੰਘਦੇ ਨੇ, ਉਹਦੇ ਵਿੱਚ ਕਿਸੇ ਦੀ ਮਾਲੀ ਜਾਨੀ ਜਾਨ ਵੀ ਜਾ ਸਕਦੀ ਆ। ਮੇਨ ਰੋਡ ਆ ਜਿਹੜਾ ਚੱਲਦਾ ਆਹ ਖੰਨੇ ਤੋਂ ਜਾ ਰਿਹਾ ਇੱਥੋਂ, ਲਗਭਗ ਹਰ ਇੱਕ ਅੱਧੇ ਮਿੰਟ ਬਾਅਦ ਤੁਸੀਂ ਦੇਖੋ ਰੋਡ ਖਾਲੀ ਨਹੀਂ ਮਿਲਦਾ। ਪਰ ਇਹ ਜੰਗਲਾਤ ਮਹਿਕਮੇ ਵਾਲੇ ਪਤਾ ਨਹੀਂ ਕਿੱਥੇ ਸੁੱਤੇ ਪਏ ਨੇ, ਨਾ ਤਾਂ ਕਿਸੇ ਜਾਨ ਦੀ ਪਰਵਾਹ ਔਰ ਨਾ ਸਾਡਾ ਜੋ ਆ ਇੱਕ ਗਰੀਬ ਕਾਰੋਬਾਰ ਕਰਦੇ ਆ ਸਾਈਕਲ ਸਟੈਂਡ, ਇਹ ਸਾਡਾ ਕਿੱਕਰ ਡਿੱਗੀ ਨੂੰ ਅੱਜ ਲਗਭਗ 1.5 ਮਹੀਨੇ ਤੋਂ ਵੱਧ ਹੀ ਹੋ ਚੁੱਕਿਆ, ਕਿਸੇ ਨੇ ਆ ਕੇ ਸਾਡੀ ਕੋਈ ਸਾਰ ਨਹੀਂ ਲਈ।
ਜਨਾਬ, 1.5 ਮਹੀਨੇ ਤਾਂ ਬਹੁਤ ਜ਼ਿਆਦਾ ਹੈ ਜੀ।
1.5 ਮਹੀਨਾ ਜ਼ਿਆਦਾ ਹੈ ਜੀ। ਅਸੀਂ ਬੰਦੇ ਨੂੰ ਬੁਲਾ ਕੇ ਕਿਹਾ ਵੀ ਜੰਗਲਾਤ ਮਹਿਕਮੇ ਵਾਲਿਆਂ ਨੂੰ, ਉਹ ਇਹ ਫੋਟੋ ਖਿੱਚ ਕੇ ਲੈ ਗਏ, ਪਰ ਬਾਅਦ ਵਿੱਚ ਕੋਈ ਆਇਆ ਹੀ ਨਹੀਂ ਮੁੜ ਕੇ ਸਾਡੇ ਕੋਲ।
ਨਹੀਂ ਤੇ ਜਿਹੜਾ ਨੁਕਸਾਨ ਹੋ ਰਿਹਾ ਹੈ, ਜਿਵੇਂ ਉਹਨੇ ਪਲਾਟ ਵਾਲਿਆਂ ਦਾ ਨੁਕਸਾਨ ਹੋ ਰਿਹਾ, ਇਹਨਾਂ ਦਾ ਸਾਈਕਲ ਸਟੈਂਡ ਹੈ ਇਹ, ਇਹਨਾਂ ਦੀ ਭਰਪਾਈ ਕੌਣ ਕਰੂਗਾ? ਜੇ ਰੱਬ ਨਾ ਕਰੇ ਕੱਲ੍ਹ ਨੂੰ ਉਹਦੇ ਵਿੱਚ ਕੋਈ ਬਚ ਕੇ ਉਹਦਾ ਕਿਸੇ ਦਾ ਰਾਹਗੀਰ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕੌਣ ਕਰੂਗਾ?
ਦੇਖੋ ਜੀ, ਇਹ ਸਾਰੇ ਦੇ ਵਿੱਚ ਜੰਗਲਾਤ ਮਹਿਕਮਾ ਜਾਂ ਇਹ ਜੋ ਅੰਦਰ ਆਉਂਦਾ, ਜਿਨ੍ਹਾਂ ਦੇ ਜੋ ਇੱਥੇ ਡਿਊਟੀ ਕਰਦੇ ਨੇ, ਉਹਨਾਂ ਦਾ ਬਿਲਕੁਲ ਇਸ ਗੱਲ ਵੱਲ ਧਿਆਨ ਨਹੀਂ ਹੈਗਾ। ਔਰ ਅਸੀਂ ਇੰਨੇ ਪਰੇਸ਼ਾਨ ਆ, ਉਹ ਪੁੱਛੋ ਨਾ ਤੁਸੀਂ ਕੁਝ। ਇਹਦੀ ਭਰਪਾਈ ਕਰਨ ਵਾਸਤੇ ਅਸੀਂ ਗਰੀਬ ਆਦਮੀ ਆ, ਕਿੱਥੋਂ ਭਰਪਾਈ ਕਰਨਗੇ? 10 ਰੁਪਏ ਇੱਕ ਸਾਈਕਲ ਦੇ ਲੈ ਕੇ ਟਾਈਮ ਪਾਸ ਕਰਦੇ ਆ। ਜਿੱਥੇ ਇਹਨਾਂ ਦੇ 10-15 ਸਾਈਕਲ 20 ਖੜਦੇ ਸੀ, ਉਹ ਖੜਨ ਤੋਂ ਵੀ ਗਏ।
ਪਤਾ ਲੱਗਿਆ ਫੋਟੋ ਵਗੈਰਾ ਲੈ ਕੇ ਗਏ ਨੇ ਜੀ, ਉਹ ਫਿਰ ਮੁੜ ਕੇ ਕੋਈ ਦੱਸਿਆ ਨਹੀਂ ਜੀ ਉਹਨਾਂ ਨੇ?
ਉਹਨਾਂ ਨੇ ਮੁੜ ਕੇ ਸਾਡੇ ਨਾਲ ਕੋਈ ਰਾਬਤਾ ਨਹੀਂ ਕਰਿਆ ਜੀ। ਇੰਨਾ ਕਹਿ ਕੇ ਚਲੇ ਗਏ ਵੀ ਅਸੀਂ ਇੱਕ ਐਪਲੀਕੇਸ਼ਨ ਪਾਵਾਂਗੇ ਅੱਗੇ ਮਹਿਕਮੇ ਨੂੰ, ਉਹ ਕਾਰਵਾਈ ਹੋ ਕੇ ਆਊਗੀ, ਫਿਰ ਤੁਹਾਡਾ ਕੋਈ ਨਾ ਕੋਈ ਹੱਲ ਹੋਏਗਾ।
ਦੇਖੋ, ਅਗਰ ਕਿਸੇ ਗਰੀਬ ਬੰਦੇ ਨੇ ਉਦਾਂ ਕਿਤੋਂ ਟਾਹਣੀ ਤੋੜਨੀ ਕਿਸੇ ਦਰਖਤ ਦੀ ਸਰਕਾਰੀ, ਫਿਰ ਤਾਂ ਬੜੀ ਛੇਤੀ ਇਹਨਾਂ ਨੂੰ ਪਤਾ ਲੱਗ ਜਾਂਦਾ ਜੀ।
ਜੇ ਅਸੀਂ ਇੱਥੇ ਇੱਕ ਦਾਤਣ ਵੀ ਕਰਕੇ ਤੋੜ ਕੇ ਰੱਖ ਲਈਏ ਨਾ, ਤਾਂ ਵੀ ਸਾਡੇ ਤੇ ਪਰਚਾ ਹੁੰਦਾ, ਜਿਹਦੀਆਂ ਤਰੀਕਾਂ ਸਾਨੂੰ ਪਤਾ ਨਹੀਂ ਕਿੱਥੇ ਪੈਣਗੀਆਂ। ਅਸੀਂ ਬੜੇ ਗਰੀਬ ਆਦਮੀ ਆ ਇੱਥੇ ਮਿਹਨਤ ਕਰਨ ਵਾਲੇ। ਅਸੀਂ ਤਾਂ ਇਹੀ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਇਹਨੂੰ ਜਲਦੀ ਤੋਂ ਜਲਦੀ ਇੱਥੋਂ ਚੱਕ ਕੇ ਲਿਆਇਆ ਜਾਵੇ, ਇਹਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ।
ਤੁਸੀਂ ਕਿੱਥੇ ਕਿੱਥੇ ਤੱਕ ਆਪਣਾ ਜਿਹੜਾ ਸੰਪਰਕ ਕਰਿਆ, ਕਿਹਨਾਂ ਨਾਲ ਗੱਲਬਾਤ ਕੀਤੀ, ਥੋੜਾ ਨਾਮ ਲੈ ਕੇ ਦੱਸ ਸਕਦੇ ਹੋ?
ਸਾਡੇ ਕੋਲੇ ਨਾਮ ਤਾਂ ਨਹੀਂ ਪਤਾ, ਜੋ ਇੱਥੇ ਬੇਲਦਾਰ ਆਉਂਦੇ ਆ ਰੋਡ ਦੇ ਉੱਪਰ ਜਿਹਨੇ ਡਿਊਟੀ ਆ, ਉਹ ਸਾਡੇ ਕੋਲ ਦੋ ਚੱਕਰ ਲਾ ਗਏ, ਉਹ ਇੱਥੋਂ ਫੋਟੋਆਂ ਕਰਕੇ ਲੈ ਗਏ, ਲਿਖ ਕੇ ਲੈ ਗਏ। ਉਹ ਕਹਿੰਦੇ ਅਸੀਂ ਅੱਗੇ ਐਪਲੀਕੇਸ਼ਨ ਪਾਵਾਂਗੇ, ਪਰ 2-2.5 ਮਹੀਨੇ ਮੁੜ ਕੇ 1.5 ਮਹੀਨੇ ਆਏ ਨਹੀਂ ਸਾਡੇ ਕੋਲ।
ਜਨਾਬ, ਸਾਨੂੰ ਲੋਕ ਸਲਾਹ ਦਿੰਦੇ ਨੇ, ਲੋਕ ਕਹਿੰਦੇ ਨੇ ਵੀ ਤੁਸੀਂ ਵੱਢ ਕੇ ਇਹਨੂੰ ਚੱਕ ਕੇ ਆਪਣਾ ਕਿਤੇ ਟਿਕਾਣੇ ਲਾ ਲਓ ਜੀ, ਕਿਸੇ ਸਾਂਝੀ ਜਗ੍ਹਾ ਤੇ ਦੇ ਦਿਓ ਜੀ ਇਹਨੂੰ।
ਉਹ ਗੱਲ ਇਸ ਤਰ੍ਹਾਂ ਵੀਰ ਜੀ, ਜੇ ਅਸੀਂ ਇਹਦੀ ਇੱਕ ਟਾਹਣੀ ਵੀ ਵੱਢ ਕੇ ਰੱਖ ਲਈ ਨਾ ਅੰਦਰ, ਉਹ ਜੋ ਬੇਲਦਾਰ ਆ ਉਹਨੇ ਸਾਡੀ ਆ ਕੇ ਸਾਨੂੰ ਪੁੱਛਣਾ ਤੱਕ ਨਹੀਂ, ਸਾਡੇ ਤੇ ਪਰਚੇ ਸਾਨੂੰ ਸਮਾਂ ਆਏ ਤੇ ਪਤਾ ਲੱਗਣਾ, ਕਿਉਂਕਿ ਇਹ ਜੋ ਕੋਈ ਦਰਖਤ ਡਿੱਗਦਾ ਹੈ, ਜੇ ਤਾਂ ਰੋਡ ਦੇ ਉੱਪਰ ਹੁੰਦਾ ਤਾਂ ਜਦੀ ਹੱਲ ਹੋ ਜਾਣਾ ਸੀ। ਸਾਡੇ ਪਲਾਟ 'ਚ ਮੁੜ ਕੇ ਆਇਆ ਨਹੀਂ। ਅਸੀਂ ਇਹਨੂੰ ਕਿਹਾ ਵੀ ਸੀ ਵੀ ਜੇ ਅਸੀਂ ਚੱਕ ਕੇ ਇਹਨੂੰ ਇੱਧਰ ਉੱਧਰ ਲੈ ਗਏ, ਫਿਰ ਤੂੰ ਸਾਡੇ ਪਿੱਛੇ ਫਿਰੇਂਗਾ। ਉਹ ਸਾਨੂੰ ਉਲਟਾ ਦਬਾ ਧਮਕਾ ਕੇ ਗਿਆ ਵੀ ਤੁਹਾਨੂੰ ਇਹ ਨਹੀਂ ਪਤਾ ਤਰੀਕਾਂ ਕਿੱਥੇ ਪੈਂਦੀਆਂ ਇਹਦੀਆਂ।
ਤੇ ਫਿਰ ਇਹਦਾ ਮਤਲਬ ਜਾਣਬੁੱਝ ਕੇ ਨਹੀਂ ਚੱਕ ਰਹੇ ਜੀ, ਫਿਰ ਤਾਂ ਮਤਲਬ ਸਿੱਧਾ।
ਇਹਦਾ ਮਤਲਬ ਇਹ ਆ ਵੀਰ ਜੀ, ਪਤਾ ਨਹੀਂ ਕੀ ਚਾਹੁੰਦਾ, ਜਾਂ ਤਾਂ ਚਾਹੁੰਦਾ ਵੀ ਅਸੀਂ ਇਹਨੂੰ ਚੱਕ ਕੇ, ਜਾਂ ਚਾਹੁੰਦਾ ਕਿਤੇ ਬਾਹਰ-ਬਾਹਰ ਵੇਚ ਦੇਵਾਂ, ਪਤਾ ਨਹੀਂ ਤਾਂ ਕੋਈ ਨੰਬਰ ਲੱਗਿਆ ਨਹੀਂ ਲੱਗਿਆ, ਪਰ ਸਾਨੂੰ ਕਹਿ ਗਿਆ ਕਿ ਉਹ ਵੀ ਇਹ ਭਾਈ ਸਰਕਾਰੀ ਆ, ਇਹਨੂੰ ਹੱਥ ਨਾ ਲਾਇਓ।
ਯਾਨੀ ਅਸੀਂ ਚੱਕਣਾ ਨਹੀਂ, ਤੁਹਾਨੂੰ ਚੱਕਣ ਦੇਣਾ ਨਹੀਂ।
ਉਹ ਕਹਿੰਦਾ ਜੀ ਤੁਸੀਂ ਇਹਨੂੰ ਹੱਥ ਨਹੀਂ ਲਾ ਸਕਦੇ, ਅਸੀਂ ਜਦੋਂ ਆਵਾਂਗੇ ਸਾਡੇ ਮਹਿਕਮੇ ਦੀ ਕਾਰਵਾਈ ਹੋਊਗੀ, ਉਸ ਤੋਂ ਬਾਅਦ ਦੇਖਾਂਗੇ।
ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ ਜੀ, ਨੁਕਸਾਨ ਤਾਂ ਤੁਹਾਡਾ ਹੋ ਰਿਹਾ ਜੀ ਜਿਹਦੇ ਦੁਕਾਨਦਾਰ ਦਾ।
ਵੀਰ ਜੀ, ਸਾਡਾ ਹਰ ਰੋਜ਼ ਨਾ ਨਾ ਕਰਦੇ ਸਾਡਾ ਜੋ ਇੱਥੇ ਰੁਜ਼ਗਾਰ ਹੈ, ਸਾਨੂੰ ਜਿੱਥੋਂ ਹਰ ਰੋਜ਼ 7-800 ਰੁਪਏ ਆਉਂਦਾ ਸੀ, ਹੁਣ 150 ਰੁਪਏ ਅਸੀਂ ਕਮਾ ਕੇ ਜਾਂਦੇ ਹਾਂ ਘਰੋਂ। ਕਿੱਥੋਂ ਸਾਡਾ ਰੋਜੀ ਰੋਟੀ ਵੀ ਪੂਰੀ ਨਹੀਂ ਹੋ ਰਹੀ।
ਇਹਦਾ ਮਤਲਬ ਫਿਰ ਤਾਂ ਤੁਸੀਂ ਇੱਕ ਤਰ੍ਹਾਂ ਨਾਲ ਫਸ ਗਏ ਜੇ ਤੁਸੀਂ ਜਗ੍ਹਾ ਦਿੱਤੀ ਹੈ, ਇਨਸਾਨੀਅਤ ਦਿਖਾਈ ਹੈ ਤੁਸੀਂ।
ਹਾਂ, ਅਸੀਂ ਇਹ ਜਗ੍ਹਾ ਤਾਂ ਰੈਂਟ ਭਰਦੇ ਆ, ਉਹ ਰੈਂਟ ਹੈ ਸਾਨੂੰ ਅਸੀਂ ਇਹਨਾਂ ਵਾਸਤੇ ਭਰ ਰਹੇ ਹਾਂ ਇਸ ਵਾਰ। ਜੋ ਅਸੀਂ ਅੱਗੇ 6000 ਰੁਪਏ ਸਾਡਾ ਰੈਂਟ ਤੇ ਲਿਆ ਹੋਇਆ ਪੂਰਾ ਦਾ ਪੂਰਾ ਤਾਂ ਉਹ ਅਸੀਂ ਇਹ ਜੰਗਲਾਤ ਮਹਿਕਮੇ ਵਾਸਤੇ ਭਰ ਰਹੇ ਹਾਂ ਇੱਕ ਮਹੀਨਾ। ਹੁਣ ਇਹ ਸਾਨੂੰ ਇਹਦੀ ਭਰਪਾਈ ਕਿੱਥੋਂ ਮਿਲਣੀ ਆ?
ਉਹ ਤਾਂ ਹੀ ਨਹੀਂ ਲੋਕ ਮਹਿਕਮੇ ਦਾ ਸਾਥ ਦਿੰਦੇ ਜੀ, ਮਹਿਕਮੇ ਅੱਗੋਂ ਇਦਾਂ ਕਰਦੇ ਨੇ ਜੀ ਲੋਕਾਂ ਨਾਲ।
ਚਲੋ ਇਹ ਅਸੀਂ ਮੰਨਦੇ ਆ, ਇੱਕ ਉਹ ਸਾਹਮਣੇ ਤੁਸੀਂ ਦੇਖੋ ਜੋ ਉਹ ਤੇ ਬਿਲਕੁਲ ਸੜਕ ਦੇ ਉੱਪਰ ਡਿੱਗੀ ਪਈ ਆ। ਹਨੇਰੇ ਸਵੇਰੇ ਉੱਥੇ ਕੋਈ ਕੱਲ ਪਰਸੋਂ ਇੱਕ ਬੱਚਾ ਵਿੱਚ ਵੱਜਿਆ ਤੇ ਸਕੂਟਰ ਲੈ ਕੇ, ਉਹਦੇ ਸੱਟਾਂ ਵੀ ਲੱਗੀਆਂ ਵਿੱਚ।
ਅੱਛਾ, ਬੱਚਾ ਵੱਜਿਆ ਵੀ ਸੀ ਜੀ?
ਹਾਂ ਜੀ, ਐਕਟਿਵਾ ਤੇ ਜਾ ਰਿਹਾ ਸੀ, ਵਿੱਚ ਵੱਜੇ, ਸੱਟਾਂ ਵੀ ਵੱਜੀਆਂ ਉਹਨਾਂ ਦੇ।
ਅੱਛਾ ਜੀ।
ਕੋਈ ਸੁਣਵਾਈ ਨਹੀਂ ਹੈਗੀ।
ਉਹ ਬਿਲਕੁਲ ਸਹੀ ਗੱਲ ਹੈ ਜੀ, ਦਿਨੇ ਤਾਂ ਹਜੇ ਦਿਸ ਜਾਂਦਾ ਇਹ, ਰਾਤ ਨੂੰ ਅੱਖਾਂ 'ਚ ਲਾਈਟਾਂ ਪੈਂਦੀਆਂ ਨੇ ਜੀ, ਤੇ ਇੱਥੇ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਜੀ।
ਰਾਤ ਨੂੰ ਦਿਖਦਾ ਵੀ ਨਹੀਂ। ਹਾਂ, ਬਿਲਕੁਲ ਬਿਲਕੁਲ ਜੀ, ਇਹ ਤਾਂ ਸਰਕਾਰ ਨੂੰ ਆਪਣੇ ਆਪ ਨੂੰ ਚਾਹੀਦਾ, ਮਹਿਕਮੇ ਵਾਲਿਆਂ ਨੂੰ ਚਾਹੀਦਾ ਵੀ ਆਪਣਾ ਲੈ ਕੇ ਜਾਣ, ਇਹਦਾ ਕੋਈ ਪ੍ਰੋਪਰ ਹੱਲ ਕਰਨ। ਨਹੀਂ ਲੈ ਕੇ ਆਉਣਾ, ਸਾਨੂੰ ਲਿਖ ਕੇ ਦੇ ਜਾਣ ਵੀ ਤੁਹਾਨੂੰ ਇੰਨਾ ਭਾਈ ਕਿਰਾਇਆ ਇਹ ਜਗ੍ਹਾ ਅਸੀਂ ਭਰ ਦਾਂਗੇ। ਜੋ 2 ਮਹੀਨੇ 4 ਮਹੀਨੇ ਨਹੀਂ ਚੱਕਣਾ ਉਹਨਾਂ ਨੇ, ਤਾਂ ਸਾਨੂੰ ਕਮ ਸੇ ਕਮ ਜੋ ਅਸੀਂ ਕਿਰਾਇਆ ਭਰਦੇ ਹਾਂ ਉਹ ਆਪ ਭਰ ਜਾਣ।
ਸੜਕਾਂ ਦੇ ਵਿੱਚ ਲੱਗਿਆ ਜਾਂ ਉਹਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਰਾਇਆ ਭਰਨ, ਪਰ ਕਿਰਾਇਆ ਅੱਜ ਤੱਕ ਤਾਂ ਕਦੇ ਭਰਿਆ ਨਹੀਂ ਮਹਿਕਮੇ ਨੇ, ਉਹਦਾ ਤੁਹਾਡੇ ਤੋਂ ਲੈਣ ਨੂੰ ਫਿਰਦੇ ਨੇ।
ਉਹ ਤਾਂ ਸਾਡੇ ਤੋਂ ਲੈਣ ਨੂੰ ਫਿਰਦੇ ਉਲਟ। ਅਸੀਂ ਉਹਨੂੰ ਕੁਛ ਨਹੀਂ ਕਰ ਸਕਦੇ, ਅਸੀਂ ਮਜਬੂਰ ਹੋਏ ਬੈਠੇ ਹਾਂ। ਦੇਖੋ ਜੇ ਡਿੱਗਿਆ ਇੱਥੇ ਆ ਕੇ ਸਾਡਾ ਨੁਕਸਾਨ ਹੋ ਰਿਹਾ ਔਰ ਅਸੀਂ ਉਹਨੂੰ ਹੱਥ ਤੱਕ ਨਹੀਂ ਲਾ ਸਕਦੇ। ਸਾਨੂੰ ਫਿਕਰ ਰਹਿੰਦਾ ਜੇ ਕੋਈ ਰਾਤ ਨੂੰ ਟਾਹਣੀ ਵੱਢ ਕੇ ਰਹਿ ਗਿਆ, ਸਾਡੇ ਪਲਾਟ 'ਚ ਪਿਆ, ਸਾਡੇ ਗਲ ਪੈ ਜਾਣਾ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਹੁਣ ਫਿਰ ਕੀ ਕਰੋਗੇ ਜੀ ਅੱਗੇ ਤੁਸੀਂ?
ਅੱਗੇ ਇਹੀ ਹੈ ਜੀ, ਜੇ ਇਹਨਾਂ ਨੇ ਕੁਛ ਕਹਿਆ ਠੀਕ ਹੈ, ਨਹੀਂ ਫਿਰ ਅਸੀਂ ਉਹ ਪਤਾ ਕਰਕੇ ਉੱਥੇ ਐਪਲੀਕੇਸ਼ਨ ਪਾ ਦੇ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪਾ ਕੇ ਦੇਖਦੇ ਆ ਵੀ ਤੁਹਾਡੇ ਮਹਿਕਮੇ ਦਾ ਕਿਹੜਾ ਹੀ ਇਹਦਾ ਕੌਣ ਆ, ਸਾਨੂੰ ਕਿੱਥੇ, ਸਾਨੂੰ ਕੋਈ ਰਾਹ ਦਾ ਨਹੀਂ ਪਤਾ ਕਿੱਥੇ ਨੇ, ਕਿੱਥੇ ਦਾ ਦਫ਼ਤਰ ਆ, ਕਿੱਥੇ ਬੈਠਦੇ ਨੇ।
ਉਹ ਕਿੰਨੀ ਹੈਰਾਨੀ ਦੀ ਗੱਲ ਹੈ, ਹੁਣ ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਜੇ ਇੱਥੋਂ ਕਿਸੇ ਨੇ ਮਾੜੀ ਜਿਹੀ ਕੋਈ ਟਾਹਣੀ ਲਾ ਲਈ, ਇੱਥੇ ਸਾਰੇ ਵਾਲੀ ਵਾਰਸ ਆ ਜਾਣੇ ਨੇ,
ਫਿਰ ਸਾਡੇ ਤੇ
ਸਾਰੀ ਜਦੀ ਆ ਜਾਣੀ।
ਵੱਡੇ ਵੱਡੇ ਅਫਸਰ ਵੀ ਆ ਜਾਣੇ ਨੇ।
ਫਿਰ ਸਾਰਿਆਂ ਨੇ ਸਾਡੇ ਜਾ ਕੇ ਕਾਰਵਾਈ ਕਰਨੀ ਆ। ਸਾਨੂੰ ਆ ਕੇ ਪੁੱਛਣਗੇ ਇੱਥੇ ਟਾਹਲੀ ਪਈ ਸੀ, ਇਹਦੀ ਇੰਨੀਆਂ ਲੈਂਥਾਂ ਸੀ, ਇੰਨਾ ਮੋਟਾ ਸੀ, ਇੰਨੀ ਚੌੜੀ ਸੀ, ਇਹ ਉਲਟਾ ਸਾਡੇ ਦੇ ਉੱਪਰ ਪਰਚਾ ਕਰਨ ਜਾਣਗੇ ਉਹ।
ਜਨਾਬ, ਇੱਕ ਮੈਨੂੰ ਬਾਈ ਜੀ ਦੱਸ ਰਹੇ ਸੀਗੇ ਵੀ ਇਹਨਾਂ ਨੇ ਕੋਈ ਕੰਪਲੇਂਟ ਵੀ ਪਾਈ ਆ ਉੱਪਰ, ਆਪਾਂ ਕਹਿ ਸਕਦੇ ਆ ਜਾਣਕਾਰੀ ਲਈ।
ਆਨਲਾਈਨ ਪਾਈ ਹੋਈ ਹੈ, ਪਰ ਸਾਨੂੰ ਕੋਈ ਰਿਪਲਾਈ ਨਹੀਂ ਆਇਆ ਉਹਦਾ ਅਜੇ ਤੱਕ।
ਕਿਹੜੀ ਸਾਈਟ ਦੇ ਉੱਤੇ ਪਾਈ ਸੀ, ਮਾੜਾ ਦੱਸੋਗੇ ਜੀ?
ਉਹ ਤਾਂ ਵੀ ਜੀ ਜੰਗਲਾਤ ਮਹਿਕਮੇ ਦੀ ਸਾਈਡ ਤੇ ਪਾਈ ਹੋਈ ਆ, ਪਰ ਉੱਥੇ ਤੱਕ ਸਾਡੀ ਕੋਈ ਉਹਨੇ ਰਿਪਲਾਈ ਕੀਤਾ ਹੀ ਨਹੀਂ ਸਾਨੂੰ ਮੁੜ ਕੇ, ਰਿਪਲਾਈ ਤੱਕ ਨਹੀਂ ਕੀਤਾ ਹੈਗਾ।
ਅੱਛਾ, ਜਿਹੜੀ ਰਿਪਲਾਈ ਤੱਕ ਨਹੀਂ ਕੀਤੀ, ਕਾਰਵਾਈ ਤਾਂ ਕੀ ਕਰਨੀ
ਕਾਰਵਾਈ ਤਾਂ ਕੀ ਕਰਨ, ਸਾਨੂੰ ਸਮਝ ਨਹੀਂ ਆ ਰਹੀ ਵੀ ਇਹ ਸਰਕਾਰੀ ਹੈ ਵੀ ਹੈ ਜਾਂ ਨਹੀਂ ਹੈ, ਸਾਨੂੰ ਤਾਂ ਇਹ ਨਹੀਂ ਪਤਾ। ਪਰ ਉਹ ਕਹਿ ਕੇ ਚਲੇ ਗਏ ਸਾਨੂੰ ਵੀ ਤੁਸੀਂ ਇਹਨੂੰ ਹੱਥ ਨਹੀਂ ਲਾਣਾ, ਇਹ ਜੰਗਲਾਤ ਮਹਿਕਮੇ ਦਾ, ਅਸੀਂ ਆਵਾਂਗੇ ਕਾਰਵਾਈ ਕਰਕੇ ਫਿਰ ਚੱਕ ਕੇ ਲੈ ਕੇ ਜਾਵਾਂਗੇ।
ਆ। ਤੁਸੀਂ ਵੀ ਦੋ ਕੁ ਗੱਲਾਂ ਕਹਿ ਦਿਓ।
ਮੈਂ ਤਾਂ ਕਹਿ ਰਿਹਾ ਕੋਈ ਨਹੀਂ, ਮੈਂ ਮੈਨੂੰ ਤੁਸੀਂ ਬੋਲੋ ਸਿਆਣੇ।
ਬੋਲ ਬੋਲ ਬੋਲ। ਫਿਰ ਵੀ ਤੁਸੀਂ ਕਹਿ ਦਿਓ।
ਮੈਂ ਉਹ ਮੈਨੂੰ ਕਹਿ ਰਿਹਾ।
ਤੇ ਭਾਈ ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਆਪਣੇ ਨਸੀਬ ਕੌਰ ਇੱਥੇ ਕਿਰਾਏ ਤੇ ਰਹਿ ਰਿਹਾ ਜੀ। ਜੋ ਭਾਜੀ ਦੀਆਂ ਗੱਲਾਂ ਵੀ ਨੇ ਬਿਲਕੁਲ ਸਹੀ ਨੇ ਜੀ। ਤੇ ਆਹ ਦੇਖੋ ਜੀ, ਇੱਕ ਦਿਨ ਰਾਤ ਨੂੰ ਇੱਥੇ ਜਿੱਦਣ ਰਾਤ ਨੂੰ ਲਾਈਟਾਂ ਪਈਆਂ ਜੀ ਉਰੇ ਆਪਣੇ, ਉਰੇ ਦੋ ਬੰਦਿਆਂ ਦਾ ਐਕਸੀਡੈਂਟ ਹੋਇਆ ਜੀ। ਕੁੱਤਾ ਵੀ ਮੂਹਰੇ ਆਇਆ, ਉਸ ਤੋਂ ਬਾਅਦ ਇਹਦੇ ਕਰਕੇ ਭੁਲੇਖਾ ਪੈਣ ਕਰਕੇ ਇਹਨਾਂ ਦਾ ਐਕਸੀਡੈਂਟ ਹੋਇਆ ਵੀ। ਉਸ ਤੋਂ ਬਾਅਦ ਮੈंने ਚੱਕਿਆ ਵੀ ਆ ਕੇ ਤਕਰੀਬਨ 9:15 ਵਜੇ ਦਾ ਟਾਈਮ ਹੋਊਗਾ ਜੀ। ਉਸ ਤੋਂ ਬਾਅਦ ਇਹ ਹੁਣ ਬਜ਼ੁਰਗ ਨੇ 85 85 ਸਾਲ ਦੇ, ਤੇ ਇਹਨਾਂ ਨੂੰ ਸੁਣਦਾ ਵੀ ਘੱਟ ਆ ਥੋੜਾ ਜਿਹਾ, ਤੇ ਬਾਕੀ ਵੀਰੇ ਹੁਣੀ ਖੜੇ ਨੇ ਜੀ, ਇਹਨਾਂ ਜੋ ਵੀ ਗੱਲ ਹੋ ਰਹੀ ਆ ਉਹ ਸਹੀ ਕਹਿ ਰਹੇ ਨੇ ਜੀ, ਕਿਉਂਕਿ ਅਸੀਂ ਦੇਖੋ ਕਿਰਾਏ ਤੇ ਰਹਿ ਰਹੇ ਹਾਂ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ, ਜੋ ਗੱਲ ਹੈਗੀ ਆ ਉਹ ਸੱਚਾਈ ਹੈ ਜੀ।
ਉਹੀ ਗੱਲ ਹੈ ਜੀ, ਹੁਣ ਦੇਖੋ ਤੁਸੀਂ ਕੀ ਕਰ ਸਕਦੇ ਸੀ, ਤੁਸੀਂ ਜੋ ਕਰ
ਅਸੀਂ ਜੋ ਕਰ ਸਕਦੇ ਹਾਂ ਜੀ, ਦੇਖੋ ਅਸੀਂ ਨਾਲ ਖੜੇ ਜੀ ਵੀਰੇ ਉਹਨਾਂ ਦੇ। ਇਹਨਾਂ ਦਾ ਸਿਰਫ ਮਸਲਾ ਇੰਨਾ ਗਾ ਵੀ ਜੋ ਜਾਨੀ ਨੁਕਸਾਨ ਹੋ ਰਿਹਾ ਭਾਜੀ ਉਹ ਹੋਵੇ ਨਾ ਜੀ। ਜੋ ਮਹਿਕਮੇ ਨੂੰ ਇਹ ਅਪੀਲ ਕਰੀ ਸੀ, ਦੇਖੋ ਉਹ ਸਰਕਾਰ ਨੂੰ ਦੇਖਣਾ ਚਾਹੀਦਾ ਜੀ ਜਾਂ ਮਹਿਕਮੇ ਨੂੰ ਦੇਖਣਾ ਚਾਹੀਦਾ ਵੀ ਇਹ ਕੀ ਗੱਲਬਾਤ ਹੈ ਕੀ ਨਹੀਂ। ਐਪਲੀਕੇਸ਼ਨਾਂ ਵੀ ਪਾਤੀਆਂ, ਉੱਪਰ ਵੀ ਫੋਨ ਕਰਤੇ, ਸਾਰਾ ਕੁਝ।
ਇਸ ਤੋਂ ਬਾਅਦ ਕੀ ਕਰ ਸਕਦਾ ਜੀ ਬੰਦਾ?
ਬਸ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦੇ। ਜੇ ਅਸੀਂ ਭਾਜੀ ਨੂੰ ਕਹਿੰਦੇ ਆ ਵੀ ਆਹ ਦਰਖਤ ਵੀ ਜਿਵੇਂ ਹੁਣ ਬਜ਼ੁਰਗ ਆ ਜਾਂਦੇ ਨੇ, ਹੁਣ ਕਈ ਵਾਰੀ ਇਸ ਵੇਲੇ ਉੱਠ ਖੜਦੇ ਨੇ, ਸਾਜਰੇ ਉੱਠ ਖੜਦੇ ਨੇ, ਦੇਖੋ ਬੱਚੇ ਨਹੀਂ ਉੱਠਦੇ ਹੈਗੇ।
ਯਾਨੀ ਕਹਿ ਸਕਦੇ ਹਾਂ ਵੀ ਇਹ ਕੋਈ ਫਾਲਤੂ ਦੀ ਮੁਸੀਬਤ ਗਲ ਪੈ ਗਈ ਹੈ ਜੀ।
ਹਾਂਜੀ, ਮੁਸੀਬਤ ਸੱਚੀ ਗਲ ਪਈ ਹੋਈ ਹੈ ਜੀ। ਇਹ ਹੁਣ ਆਪਾਂ ਕਹਿ ਨਹੀਂ ਸਕਦੇ ਜੀ, ਹੁਣ ਬਜ਼ੁਰਗ ਨੇ, ਅਸੀਂ ਜਾਂ ਲੰਘਦੇ ਹਾਂ ਸਵੇਰੇ, ਕਦੇ ਵੀ ਲੰਘਦੇ, ਸ਼ਾਮ ਨੂੰ ਲੰਘਦੇ ਹਾਂ, ਰਾਤ ਨੂੰ ਲੰਘਦੇ, ਦੁੱਧ ਪਾਣੀ ਲੈਣ ਜਾਂਦੇ ਹਾਂ ਜਾਂ ਸਬਜ਼ੀ ਭਾਜੀ ਲੈਣ ਜਾਂਦੇ ਹਾਂ, ਬਜ਼ੁਰਗ ਬੈਠੇ ਦੇਖਦੇ ਨੇ, ਯਾਰ ਪੁੱਤ ਦਰਖਤ ਮਾੜਾ ਜਿਹਾ ਤੂੰ ਕਰਾਈ। ਮਹਾ ਨਾ ਜੀ, ਮਹਿਕਮੇ ਦਾ ਕੋਈ ਪਤਾ ਨਹੀਂ ਹੈਗਾ ਵੀ ਸਾਡੇ ਤੇ ਕੱਲ੍ਹ ਨੂੰ ਪਰਚਾ ਹੋ ਜਾਵੇ ਵੀ ਇਹ ਵੱਢ ਕੇ ਲੈ ਗਿਆ ਦਰਖਤ। ਅਸੀਂ ਵੀ ਕਿਰਾਏ ਤੇ ਰਹਿੰਦੇ ਹਾਂ ਜੀ ਉਰੇ। ਇੰਨੀ ਕੁ ਬੇਨਤੀ ਹੈ ਜੀ, ਹੱਥ ਬੰਨ੍ਹ ਕੇ। ਬਾਕੀ ਆ ਭਾਜੀ ਗੱਲ।
ਹਾਂਜੀ, ਨਹੀਂ ਤੁਸੀਂ ਬਜ਼ੁਰਗੋ ਬੜਾ ਗੱਲ ਤੁਸੀਂ ਦੱਸਿਓ ਕੀ ਕਹਿਣਾ।
ਦੱਸੋ ਬਾਬੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡੇ ਕੋਲ ਸਟੈਂਡ?
ਹਾਂ ਜੀ, ਮੇਰੇ ਕੋਲ।
ਹੁਣ ਕੀ ਹੋਇਆ ਹੋਇਆ ਜੀ, ਦਿੱਕਤ ਕੀ ਹੋਈ ਹੋਈ ਹੈ?
ਦਿੱਕਤ ਇਹੀ ਹੈ ਜੀ, ਇਹ ਚੱਕਿਆ ਜਾਵੇ, ਹੋਰ ਦਿੱਕਤ ਕੋਈ ਨਹੀਂ। ਜਿਹੜਾ ਮੇਰਾ ਸਾਈਕਲ ਸਟੈਂਡ ਆ, ਅੱਗੇ 50-60 ਮੋਟਰਸਾਈਕਲ ਖੜਦੇ ਸੀ, ਹੁਣ 15-20 ਖੜਦੇ ਆ ਜੀ।
ਕੋਈ ਕਾਰ ਤੁਸੀਂ ਖੜਾ ਨਹੀਂ ਸਕਦੇ?
ਕੋਈ ਨਹੀਂ ਕਢਾ ਸਕਦੇ ਜੀ।
ਫਿਰ ਇਹਦੇ ਚੋਂ ਇੱਕ ਇਹ ਵੀ ਆ ਵੀ ਜੀਵ ਜੰਤੂ ਕੋਈ ਨਿਕਲ ਕੇ ਕੋਈ ਨੁਕਸਾਨ ਕਰ
ਹਾਂ ਜੀ, ਦੂਜੇ ਨੰਬਰ ਤੇ ਜਿੱਥੇ ਮੈਂ ਕਢਾਉਣਾ ਮੋਟਰਸਾਈਕਲ, ਉਹ ਕਿਸੇ ਦੀ ਜਗ੍ਹਾ 'ਚ ਕਢਾਉਣਾ। ਜਿਹੜਾ ਕਿਰਾਏ ਤੇ ਹੈ, ਕਿਰਾਏ ਤੇ ਮੇਰਾ ਇੱਧਰ ਹੈ ਜੀ।
ਤੁਸੀਂ ਤਾਂ ਫਿਰ ਫਸ ਗਏ ਜੀ ਇਸ ਹਿਸਾਬ ਨਾਲ।
ਹਾਂ ਜੀ, ਹਾਂ ਜੀ। ਮੈਂ ਉਹਨਾਂ ਨੂੰ ਦੱਸਿਆ ਵੀ ਆ ਵੀ ਮੇਰਾ ਕਿਰਾਏ ਤੇ ਤਾਂ ਜਿਹੜਾ ਕਿਰਾਏ ਤੇ ਜਗ੍ਹਾ ਇੱਧਰਲੇ ਪਾਸੇ ਹੈ, ਇੱਧਰਲੀ ਮੈਂ ਕਿਸੇ ਦੇ ਜਗ੍ਹਾ ਦੇ ਵਿੱਚ ਬੈਠਾ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਚੱਕਿਆ ਜਾਵੇ।
ਫਿਰ ਮਹਿਕਮੇ ਵਾਲੇ ਕੀ ਗੱਲ ਆ, ਉਹਨਾਂ ਨੂੰ ਪਤਾ ਵੀ ਹੈ ਸਾਰਾ, ਚੱਕਦੇ ਫਿਰ ਵੀ ਨਹੀਂ।
ਕੱਲ ਵੀ ਭਾਈ ਸਾਹਿਬ ਨੇ ਪਾਇਆ ਸੀ ਉਹਨਾਂ ਨੂੰ, ਮਹਿਕਮੇ ਵਾਲਿਆਂ ਨੂੰ, ਜਿਹੜੇ ਬੇਲਦਾਰ ਨੇ ਔਰ ਉਹਨਾਂ ਦਾ
ਮਹਿਕਮੇ ਵਾਲਿਆਂ ਨੂੰ ਪਾਇਆ ਸੀਗਾ ਜੀ?
ਹਾਂ।
ਠੀਕ ਹੈ।
ਉਹ ਕਹਿੰਦੇ ਜੀ ਅਸੀਂ ਇੱਕ ਦੋ ਦਿਨਾਂ 'ਚ ਕਰਦੇ ਹਾਂ ਹੀਲਾ, ਤੇ ਇਹਦੀਆਂ ਫੋਟੋਆਂ ਪਾਈਆਂ ਹੋਈਆਂ ਨੇ, ਸਾਨੂੰ ਮਨਜ਼ੂਰੀ ਆ ਜਾਵੇ।
ਕਿੰਨੇ ਦਿਨ ਹੋ ਗਏ ਨੇ ਜੀ ਇਹਨੂੰ ਆਏ ਨੂੰ?
ਹੈ ਜੀ?
ਡਿੱਗੇ ਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਜਦੋਂ ਲਗਭਗ 1.5 ਮਹੀਨਾ ਹੋ ਗਿਆ ਜਦੋਂ ਜੀ ਮੀਂਹ ਪੈਂਦੇ ਸੀਗੇ।
ਜਿਹੜੀ 1.5 ਮਹੀਨੇ ਦੇ ਕਿਰਾਇਆ ਤੁਸੀਂ ਭਰ ਰਹੇ ਹੋ ਜਗ੍ਹਾ ਦਾ ਤੇ ਦਰਖਤ ਉਹਨਾਂ ਦਾ ਮਹਿਕਮੇ ਵਾਲਾ ਦਾ ਪਿਆ ਸਰਕਾਰੀ ਦਰਖਤ ਹੈ।
ਹਾਂਜੀ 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 ਹਾਂਜੀ
ਜਗ੍ਹਾ ਦਾ ਕਿਰਾਇਆ ਤੁਸੀਂ ਦਿੰਦੇ ਹੋ ਤੇ ਪ੍ਰਾਪਰਟੀ ਪਈ ਹੈ ਉਹਨਾਂ ਦੀ ਮਹਿਕਮੇ ਵਾਲਿਆਂ ਦੀ, ਸਰਕਾਰ ਦੀ ਹੈ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਕਿਸੇ ਦੀ ਜਗ੍ਹਾ 'ਤੇ ਬੈਠੇ ਹਾਂ ਹੁਣ।
ਬਿਲਕੁਲ ਤੁਹਾਡੇ ਕੋਲ ਤਾਂ ਕਿਰਾਏ ਤੇ ਹੀ ਹੈ ਜੀ।
ਆਹ ਕਿਰਾਏ ਤੇ, ਉਹਦੇ ਪਰਲੇ ਪਾਸੇ ਕਿਸੇ ਦੀ ਹੈ, ਜਿੱਥੇ ਮੋਟਰਸਾਈਕਲ ਖੜੇ ਆ ਮੇਰੇ ਹੁਣ, ਉਹ ਕਿਸੇ ਦਾ,
ਅੱਛਾ, ਜਿਹੜੀ ਤੁਸੀਂ ਕਿਰਾਏ ਤੇ ਲਈ ਆ ਉੱਥੇ ਹੁਣ ਇਸ ਟਾਈਮ ਸਰਕਾਰੀ ਦਰਖਤ ਡਿੱਗਿਆ ਪਿਆ।
ਉੱਥੇ ਸਰਕਾਰੀ ਦੇ ਦਰਖਤ ਡਿੱਗਿਆ ਹੋਇਆ ਜੀ।
ਪਰ ਤੁਸੀਂ ਯਾਨੀ ਅਧਿਕਾਰੀਆਂ ਨੂੰ ਸਾਰਿਆਂ ਨੂੰ ਦੱਸ ਚੁੱਕੇ ਹੋ ਵੀ ਭਾਈ ਮੇਰੀ ਬੇਨਤੀ ਸੁਣੋ।
ਹਾਂ ਜੀ।
ਠੀਕ ਹੈ,
ਤੇ ਜਿਹੜੇ ਇੱਥੇ ਦੇ ਬੇਲਦਾਰ ਨੇ, ਉਹਨਾਂ ਨੂੰ ਮੈਂ ਇੱਕ ਵਾਰੀ ਤਾਂ ਲਹਿਰ ਤੋਂ ਆ ਮੁੰਡਾ ਰਜਿੰਦਰ, ਉਹਦੇ ਕੋਲ ਜਾ ਕੇ ਆਇਆ, ਫਿਰ ਬਿਲਾਸਪੁਰ ਤੋਂ ਆ ਉਹਨਾਂ ਦਾ ਮੇਟ, ਉਹਨਾਂ ਨੂੰ ਆਖਿਆ ਤੇ ਉਹ ਕਹਿ ਦਿੰਦੇ ਵੀ ਸਾਡੇ ਵੀ ਅਫਸਰਾਂ ਨੂੰ ਅਸੀਂ ਉਹ ਕਰਦੇ ਹਾਂ, ਵੀ ਅਫਸਰ ਕਹਿਣਗੇ ਫਿਰ ਚੱਕਿਆ ਜਾਊਗਾ।
ਠੀਕ ਹੈ। ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਤੁਹਾਡੇ ਪਲਾਟ ਦੇ ਵਿੱਚ ਦਰਖਤ ਡਿੱਗਿਆ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਭਾਈ ਉਹਨੂੰ ਚੱਕ ਲਓ ਤੇ ਸਾਡਾ ਕੰਮ ਚੱਲ ਪਏ ਜੀ, ਹੋਰ ਕੋਈ ਗੱਲ।
ਰੁਜ਼ਗਾਰ ਚੱਲ ਪਊਗਾ ਭਾਈ, ਸਾਡਾ ਰੁਜ਼ਗਾਰ ਇਹੀ ਹੈ, ਰੋਟੀ ਪਾਣੀ ਦਾ ਮਸਲਾ ਇਹੀ ਸਾਡਾ।
ਹਾਂ
ਅਸੀਂ ਤਾਂ ਹੱਥ ਨੇ ਇੱਥੋਂ ਭਾਈ ਮਿਹਨਤ ਕਰਕੇ ਰੋਜ਼ ਆਪਣਾ ਦੁੱਧ ਸਬਜ਼ੀ ਇੱਥੋਂ ਲੈ ਕੇ ਜਾਂਦੇ ਹਾਂ ਤੇ ਸਾਡਾ ਕੰਮ ਹੀ ਚੱਲੂਗਾ ਭਾਈ। ਸਾਨੂੰ ਆਹ ਬੰਦੇ ਵੀ ਠਾਲ ਦੇਣ, ਦੂਜੇ ਜਿਹੇ ਥਾਂ 'ਚ ਬੈਠੇ, ਫਿਰ ਸਾਡਾ ਕੀ ਹੱਲ ਆ?
ਦੇਖੋ ਕਿੰਨੀ ਜ਼ਿਆਦਾ ਕਿਹੋ ਜਿਹਾ ਸਮਾਂ ਆ ਗਿਆ, ਇੱਕ ਸਰਕਾਰੀ ਦਰਖਤ ਹੈ ਜਿਹੜਾ ਨਾਲੇ ਤਾਂ ਤੁਸੀਂ ਜਗ੍ਹਾ ਦਿੱਤੀ ਉਹਨਾਂ ਨੂੰ ਸਿੱਟਣ ਵਾਸਤੇ, ਜਦ ਕਿ ਬੇਸ਼ੱਕ ਨਹੀਂ ਤੁਹਾਡੇ ਕੋਲ ਤਾਂ ਤੁਸੀਂ ਤਾਂ ਕਿਰਾਏ ਤੇ ਲਿਆ ਹੋਇਆ ਹੈ।
ਉਹ ਤਾਂ ਹੈ
ਹਾਂਜੀ ਹਾਂਜੀ।
ਤਾਂ ਹੈ।
ਧੰਨ ਤੁਹਾਡਾ ਜਿਗਰਾ ਹੈ ਮਾਤਾ ਜੀ, ਤੁਸੀਂ ਦੇਖੋ ਨਾਲੇ ਤਾਂ ਭਲਾ ਕੀਤਾ ਤੇ ਨਾਲੇ ਤੁਸੀਂ ਅੱਜ ਪਰੇਸ਼ਾਨ ਹੋਏ ਪਏ ਹੋ।
ਕਿਸਾਨ ਹੀ ਹੁੰਦੇ ਪੁੱਤ, ਤਾਂ ਕਹਿੰਦਾ ਸਾਨੂੰ
ਦੇਖੋ ਤੁਸੀਂ ਤਾਂ ਨੇਕੀ ਓ ਕੀਤੀ ਹੈ ਵੀ ਚੱਲ ਕੋਈ ਨਹੀਂ ਭਾਈ ਦਰਖਤ ਜੇ ਡਿੱਗਿਆ ਪਿਆ ਆਪਣਾ ਜਦ ਮਰਜ਼ੀ ਚੱਕ ਕੇ ਲੈ ਜਿਓ, ਤੇ ਹੁਣ ਸਗੋਂ ਤੁਹਾਨੂੰ ਮੁਸੀਬਤ ਪੈ ਗਈ ਹੈ ਜੀ।
ਅਸੀਂ ਸੁਨੇਹਾ ਵੀ ਲਾਇਆ ਭਾਈ, ਜੇ ਨਾ ਸੁਨੇਹਾ ਲਾਇਆ ਫੇਰ ਹੈਗਾ ਭਾਈ ਅਸੀਂ ਲਾਇਆ ਨਹੀਂ।
ਹਾਂਜੀ ਹਾਂਜੀ।
ਅੰਕਲ ਜਾ ਕੇ ਘਰੇ ਕਹਿ ਕੇ ਆਇਆ ਉਹ ਮੁੰਡੇ ਨੂੰ ਬੇਲਦਾਰ ਨੂੰ ਵੀ ਭਾਈ ਸਾਡਾ ਆਹ ਕੰਮ ਕਰੋ ਪੁੱਤ, ਮਿਹਨਤ ਮਾਰੀ ਨੂੰ।
ਦੋ ਵਾਰੀ ਜਾ ਕੇ ਆਏ ਹਾਂ ਜੀ।
ਹਾਂ,
ਇਹਦਾ ਮਤਲਬ ਫਿਰ ਉਹ ਗੱਲ ਸੱਚ ਹੀ ਹੋ ਗਈ ਜੀ, ਅਮੀਰ ਵਾਸਤੇ ਕੋਈ ਕਾਨੂੰਨ ਨਹੀਂ, ਗਰੀਬ ਵਾਸਤੇ ਸਾਰੇ ਕਾਨੂੰਨ ਨੇ। ਯਾਨੀ ਜੇ ਕਿਸੇ ਉਹੀ ਅਮੀਰ ਦਾ ਕਿਸੇ ਦਾ ਹੁੰਦਾ ਜਾਂ ਕਿਸੇ ਲੀਡਰ ਦਾ ਹੁੰਦਾ ਤਾਂ ਹੁਣ ਨੂੰ ਦਰਖਤ ਇਸ ਕੱਦਾ ਚੱਕ ਕੇ ਲੈ ਜਾਣਾ ਸੀ ਮਹਿਕਮੇ ਵਾਲੇ,
ਗੱਲ ਹੈ ਜੀ।
ਦੂਏ ਦਿਨ ਹੀ ਚੱਕ ਲੈਂਦੇ ਭਾਈ ਫੇਰ ਤਾਂ।
ਸਗੋਂ ਝਾੜੂ ਵੀ ਫੇਰ ਕੇ ਜਾਣਾ ਸੀ,
ਹਾਂ, ਤਾਂ ਹੀ ਜਾਣਾ ਸੀ।
ਹਾਂਜੀ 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 ਹਾਂਜੀ
ਫੇਰ ਤਾਂ ਝਾੜੂ ਵੀ ਫੇਰ ਕੇ ਜਾਂਦੇ। ਦੇਖੋ ਭਗਵੰਤ ਮਾਨ ਸਾਹਿਬ ਦਾ ਕਹਿੰਦੇ ਨੇ ਵੀ ਹੁਣ ਕੰਮਾਂ ਦੇ ਵਿੱਚ ਸਪੀਡ ਬਹੁਤ ਬੜੀ ਹੋਈ ਆ, ਮਹਿਕਮਿਆਂ ਨੇ ਬਹੁਤ ਤੇਜ਼ੀ ਨਾਲ ਕੰਮ ਹੋ ਰਹੇ ਨੇ, ਤੇ ਤੁਹਾਡਾ ਕੰਮ ਕਿਉਂ ਨਹੀਂ ਹੋ ਰਿਹਾ ਜੀ?
ਹਾਂਜੀ ਹਾਂਜੀ। ਇਹ ਪਰਮਾਤਮਾ ਨੂੰ ਪਤਾ ਜੀ। ਜੋ ਅਸੀਂ ਤਾਂ ਮਹੀਨੇ ਦੋ ਚਾਰ ਵਾਰੀ ਕਹਿ ਵੀ ਦਿੱਤਾ। ਕੱਲ੍ਹ ਇਹਨਾਂ ਆਪਣੇ ਇਹ ਭਰਾ ਨੇ ਵੀ ਆਖਿਆ ਸੀਗਾ ਉਹਨਾਂ ਨੂੰ, ਤੇ ਉਹ ਕਹਿੰਦੇ ਸੀ, ਕਹਿੰਦੇ ਵੀ ਇੱਕ ਦੋ ਦਿਨਾਂ ਨੂੰ ਆਵਾਂਗੇ ਅਸੀਂ,
ਹੁਣ ਤਾਂ ਕਹਿੰਦੇ ਭਾਈ 12 ਤੋਂ 12 ਤੱਕ ਚੱਕ ਕੇ ਲੈ ਜਾਂਗੇ।
12 ਐਤਵਾਰ ਨੂੰ ਚੱਕ ਲਾਂਗੇ।
ਹਾਂ, ਫਿਰ ਮੇੜ ਦਾ ਨੰਬਰ ਵੀ ਲਿਆ ਵੀਰੇ ਨੇ, ਆਹ ਘਰ ਵਾਲੇ ਨੇ, ਇਹ ਪੜ੍ਹਿਆ ਲਿਖਿਆ ਮੁਲਾਜ਼ਮ ਬੰਦਾ ਭਾਈ, ਸਾਨੂੰ ਤਾਂ ਹੁਣ ਕੀ ਪਤਾ ਇੰਨੇ ਆ।
ਪਰ ਨਹੀਂ ਆਏ।
ਮਾਤਾ ਜੀ, ਤੁਸੀਂ ਦੱਸ ਰਹੇ ਸੀ ਬਾਂਹ ਟੁੱਟ ਗਈ, ਜੋ ਕੀ ਗੱਲਬਾਤ ਸੀ?
ਉਹ ਅੰਕਲ ਭਾਈ ਇੱਥੇ ਡਿੱਪੇ ਦੇ ਤੇ ਜਿਹੜੇ ਤੁਰਿਆ ਜਾਂਦਾ ਸੜਕ ਤੇ, ਉਹ ਵੀ ਉਹ ਜਿਵੇਂ ਉਹ ਡੱਕਾ ਪਿਆ, ਡਿੱਕੇ 'ਚ ਪਿਆ ਮੋਟਰਸਾਈਕਲ ਭਾਈ। ਸਾਡਾ ਹੋਰ ਕਮਰਾ ਲਿਆ ਹੋਇਆ। ਇਹ ਰਾਤ ਨੂੰ ਰਹਿ ਜਾਂਦੇ ਨੇ, ਅਸੀਂ ਉੱਥੇ ਲਾ ਕੇ ਆਉਂਦੇ ਹਾਂ।
ਠੀਕ ਹੈ।
ਵੀ ਡਿੱਕਾ ਜਿਹੜੇ ਸਾਡੇ ਪਿਛਲੇ ਮਹੀਨੇ ਦੇ ਪੈਸੇ ਸੀਗੇ ਜਾਨੀ ਸਾਰੇ ਭਾਈ ਮੇਰੇ ਉਹ ਬਾਂਹ ਤੇ ਹੀ ਲੱਗੇ ਨੇ। ਰੋਟੀ ਕਿੱਥੋਂ ਖਾਵਾਂਗੇ ਅਸੀਂ ਗਰੀਬ ਬੰਦੇ?
ਬਿਲਕੁਲ, ਸਗੋਂ ਤੁਹਾਨੂੰ ਤਾਂ ਮੁਸੀਬਤ ਪੈਦਾ ਹੋ ਗਈ, ਨਾਲ ਤਾਂ ਤੁਸੀਂ ਭਲਾ ਕੀਤਾ, ਨਾਲੇ ਮੁਸੀਬਤ ਪੈਦਾ।
ਮੁਸੀਬਤ ਪਈ ਭਾਈ।
ਚਲੋ ਧੰਨਵਾਦ ਜੀ ਤੁਹਾਡਾ, ਅਸੀਂ ਵੀ ਅਫਸਰਾਂ ਨਾਲ ਗੱਲ ਜ਼ਰੂਰ ਕਰਾਂਗੇ ਜੀ ਇਹਦੇ ਬਾਰੇ।
ਚੱਲ ਚੰਗਾ ਪੁੱਤ।
ਚੰਗਾ ਜੀ।